ਕਿ ਮੈਨੂੰ 7 ਸਾਲ ਦੀ ਉਮਰ ਦੇ ਵਿੱਚ ਸੰਤਾਂ ਨਾਲ ਮੋਹ ਪੈ ਗਿਆ ਸੀ ਕਿ ਉਹ ਮੈਨੂੰ ਘਰੋਂ ਲੈ ਗਏ, ਦਿਨ ਰਾਤ ਉਹਨਾਂ ਦੀ ਮੈਂ ਸੇਵਾ ਕੀਤੀ, ਜੋ ਮਰਜ਼ੀ ਸਤਿਗੁਰੂ ਜੀ ਦੀ ਜਿਵੇਂ ਰਜ਼ਾ ਬਣੀ। ਇਹ ਜਦੋਂ ਸੰਤ ਪੂਰਨ ਸਿੰਘ ਜੀ ਉੱਥੇ ਪਹੁੰਚੇ ਨੇ, ਇਹਨਾਂ ਨੇ ਵੇਖਿਆ ਕਿ ਮਹਾਂ ਸਿਆਂ, ਤੂੰ ਇੰਨੀ ਭਜਨ ਬੰਦਗੀ ਕਰਦਾ, ਪਰ ਤੇਰੇ ਬੱਚੇ ਤਾਂ ਇੰਨੇ ਗੁਣ ਵਾਲੇ ਨਹੀਂ ਆ। ਤੇ ਉਹ ਉਹਨਾਂ ਦੀ ਮਾਤਾ ਨੇ ਆਖਿਆ, ਆ ਲੈ ਫੜ ਤੂੰ ਦੁੱਧ ਦਾ ਗਲਾਸ ਤੇ ਸੰਤ ਪੂਰਨ ਸਿੰਘ ਜੀ ਆਏ ਆ, ਵੀ ਤੂੰ ਇਹਨਾਂ ਨੂੰ ਇਹ ਜਲ ਛਕਾ, ਇਹਨਾਂ ਨੂੰ ਇਹ ਦੁੱਧ ਛਕਾ। ਇਹ ਜਦ ਦੁੱਧ ਲੈ ਕੇ ਗਏ ਤੇ ਸੰਤ ਪੂਰਨ, ਸਾਰੇ ਆਖੋ ਧੰਨ ਸੰਤ ਪੂਰਨ ਸਿੰਘ ਜੀ। ਸੰਤ ਪੂਰਨ ਸਿੰਘ ਜੀ ਆਂਹਦੇ ਆ, ਸੰਤ ਮਹਾਂ ਸਿੰਘ ਜੀ, ਤੁਹਾਡੇ ਬੱਚਿਆਂ ਦੇ ਵਿੱਚ ਤਾਂ ਸਾਧੂ ਵਾਲੇ ਗੁਣ। ਸਾਧ ਕਾ ਕਿਹਾ ਬਿਰਥਾ ਨਾ ਜਾਏ। ਉਹਨਾਂ ਨੇ ਸਹਿਜ ਸੁਭਾਅ ਬਚਨ ਕੀਤਾ ਵੀ ਤੁਹਾਡੇ ਬੱਚੇ ਵਿੱਚ ਤਾਂ ਕਿ ਸਾਧੂ ਵਾਲੇ ਗੁਣ ਨੇ। ਬੜੇ ਮਾਤਾ ਜੀ ਵੀ ਹੈਰਾਨ, ਪਿਤਾ ਜੀ ਵੀ ਹੈਰਾਨ। ਤੇ ਇਹਨਾਂ ਨੇ ਆਖਿਆ ਸੰਤ ਪੂਰਨ ਸਿੰਘ ਨੇ, ਕਾਕਾ ਝੋਲੀ ਕਰ, ਤੈਨੂੰ ਕੁਝ ਦਈਏ। ਇਹਨਾਂ ਨੇ ਆਪਣੀ ਝੋਲੀ ਕਰਤੀ। ਹਸਮੁਖ ਸੁਭਾਅ ਸੀ, ਹਰ ਤਰ੍ਹਾਂ ਦਾ ਸੇਵਨ ਕਰਦੇ ਸੀ, ਹਸਮੁਖ ਸੁਭਾਅ ਸੀ। ਇਹਨਾਂ ਨੇ ਝੋਲੀ ਜਦ ਅੱਗੇ ਕੀਤੀ ਤੇ ਸੰਤਾਂ ਦੇ ਕੋਲ ਕੁਝ ਪ੍ਰਸ਼ਾਦ ਸੀ, ਉਹ ਉਹਨਾਂ ਨੇ ਝੋਲੀ 'ਚ ਪਾਤਾ। ਕਹਿੰਦੇ, ਕਾਕਾ ਤੂੰ ਅੱਜ ਤੋਂ ਮੇਰੇ ਨਾਲ ਭੈਣੀ ਸਾਹਿਬ ਚੱਲ। ਇਹ ਜਦੋਂ ਭੈਣੀ ਸਾਹਿਬ ਵੱਲ ਨੂੰ ਤੁਰੇ ਆ, ਉੱਥੇ ਜਾ ਕੇ ਕੈਸੀ ਅਵਸਥਾ ਬਣ ਗਈ। ਪਰ ਇਸ ਤੋਂ ਪਹਿਲਾਂ ਮੈਂ ਅਰਜ਼ ਕਰਦਾ, ਸੰਤ ਪੂਰਨ ਸਿੰਘ ਜੀ ਮੋਹਨ ਰਾਗੀ ਦੇ ਪਿਤਾ ਜੀ, ਉਹਨਾਂ ਨੇ ਮੋਹਨ ਰਾਗੀ ਜੀ ਨੂੰ ਇੱਕ ਵਾਰ ਡੱਕਿਆ ਸੀ। ਇਹ ਕਿਸੇ ਕੰਮ ਚੱਲੇ ਸੀ ਕਿਸੇ ਇਲਾਕੇ ਦੇ ਵਿੱਚ ਦੂਰ ਕਿਤੇ। ਸੰਤਾਂ ਨੇ ਆਖਿਆ ਕਿ ਨਾ ਜਾ। ਇਹ ਕਹਿੰਦੇ ਜੀ ਮੈਨੂੰ ਸਤਿਗੁਰੂ ਜਗਜੀਤ ਸਿੰਘ ਦਾ ਹੁਕਮ। ਸੰਤਾਂ ਆਖਿਆ, ਜੇ ਤੈਨੂੰ ਹੁਕਮ ਆ ਫੇਰ ਨਹੀਂ ਮੈਂ ਡੱਕਦਾ, ਫਿਰ ਤੂੰ ਜਾ। ਪਰ ਇਹ ਲੁਧਿਆਣੇ ਪਹੁੰਚੇ ਰਾਗੀ ਮੋਹਨ ਸਿੰਘ ਜੀ, ਰਾਗੀ ਰਣਵੀਰ ਸਿੰਘ ਜੀ ਦੇ ਉਸਤਾਦ ਵੀ ਨੇ। ਤੇ ਇਹ ਜਦ ਲੁਧਿਆਣੇ ਪਹੁੰਚੇ, ਇੰਨਾ ਖਤਰਨਾਕ ਐਕਸੀਡੈਂਟ ਹੋਇਆ ਕਿ ਬਚਣ ਦਾ ਕੋਈ ਚਾਂਸ ਨਹੀਂ। ਪਰ ਬੜੀ ਮੁਸ਼ਕਲ ਨਾਲ ਇਹਨਾਂ ਨੂੰ ਸ਼੍ਰੀ ਭੈਣੀ ਸਾਹਿਬ ਲਿਜਾਇਆ ਗਿਆ, ਸਾਰਾ ਉੱਥੇ ਦੇਖਭਾਲ ਹੋਈ। ਤੇ ਸੰਤ ਪੂਰਨ ਸਿੰਘ ਜੀ ਇਹ ਆਖਿਆ ਵੀ ਤੂੰ ਬਚਿਆ ਤਾਂ ਆ, ਤੈਨੂੰ ਸਤਿਗੁਰੂ ਜਗਜੀਤ ਸਿੰਘ ਦਾ ਹੁਕਮ ਸੀ, ਨਹੀਂ ਤਾਂ ਤੇਰਾ ਰਹਿਣਾ ਕੱਖ ਨਹੀਂ ਸੀ। ਹਾਲਾਂਕਿ ਸੰਤ ਪੂਰਨ ਸਿੰਘ ਜੀ ਉਹਨਾਂ ਦੇ ਪਿਤਾ ਜੀ ਸੀ।